ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਜੀ ਪਿੰਡ ਰੱਲਾ, ਜ਼ਿਲ੍ਹਾ ਮਾਨਸਾ। ਮਾਨਸਾ ਤੋਂ ਇਹ 8-9 ਕਿਲੋਮੀਟਰ ਦੂਰ ਪੈਂਦਾ ਹੈ ਪਿੰਡ ਰੱਲਾ। ਜੋਗਾ ਰੱਲਾ ਕਹਿੰਦੇ ਨੇ, ਜੋਗਾ ਜਿਹੜਾ ਉਹ ਗਾਹਾਂ ਪੈ ਜਾਂਦਾ ਥੋੜਾ ਜਿਹਾ, 3-4 ਕਿਲੋਮੀਟਰ। ਇਹ ਰੱਲਾ ਮਸ਼ਹੂਰ ਪਿੰਡ ਹੈ, ਕਾਫੀ ਵੱਡਾ ਪਿੰਡ ਹੈ। ਤੇ ਅੱਜ ਆਪਾਂ ਆਏ ਆ ਜੀ ਗਿਆਨੀ ਮੋਹਣ ਸਿੰਘ ਨਰਸਰੀ। ਬਹੁਤ ਹੀ ਉੱਘੇ ਕਿਸਾਨ ਹੈ ਇਹ ਤੇ ਕਾਫੀ ਪੁਰਾਣੇ ਟਾਈਮ ਤੋਂ ਜਿਹੜੇ ਇਹ ਟਾਈਮ ਤੋਂ ਨਰਸਰੀ ਚਲਾ ਰਹੇ ਹੈਗੇ। ਤੇ ਇਹਨਾਂ ਕੋਲੇ ਜੇ ਤੁਸੀਂ ਬੂਟੇ ਦੇਖੋਗੇ, ਬਹੁਤ ਹੀ ਵਧੀਆ ਬੂਟੇ ਤੇ ਹਰ ਕਿਸਮ ਦੇ ਬੂਟੇ ਮਿਲਣਗੇ ਤੁਹਾਨੂੰ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂਗੇ। ਜਿਹੜੇ ਬੂਟੇ ਆ ਉਹ ਬਾਹਰਲੀਆਂ ਕੰਟਰੀਆਂ ਦੇ, ਥਾਈਲੈਂਡ ਤੇ ਇਥੋਪੀਆ, ਜਿੱਥੋਂ ਦੀਆਂ ਇਹੋ ਜਿਹੀਆਂ ਬਰੀਡਾਂ ਹੈਗੀਆਂ ਵੀ ਫਲ ਦੇ ਵਿੱਚ ਤੁਹਾਨੂੰ ਸੀਡ ਨਹੀਂ ਮਿਲੂਗਾ, ਇਦਾਂ ਦੀਆਂ ਬਰੀਡਸ ਹੈ। ਬੇਰੀ ਲਵੋਗੇ ਤਾਂ ਤੁਹਾਨੂੰ ਬਿਲਕੁਲ ਛੋਟੇ ਬੀਜ ਵਾਲੀ ਬੇਰੀ ਮਿਲੂਗੀ। ਬਹੁਤ ਸੋਹਣੀ ਚੀਜ਼ ਇਹਨਾਂ ਕੋਲੇ ਅਵੇਲੇਬਲ ਹੈਗੀ ਤੇ ਤੁਹਾਨੂੰ ਗਾਂਹ ਵੀ ਦਿਖਾਉਂਦੇ ਆ। ਆਹ ਦੇਖੋ, ਕਾਫੀ ਲੰਮੇ ਏਰੀਏ ਦੇ ਵਿੱਚ ਇਹ ਜਿਹੜੀ ਨਰਸਰੀ ਹੈ ਉਹ ਫੈਲੀ ਹੋਈ ਹੈਗੀ। ਸਾਰੇ ਜਿਹੜੇ ਪੌਦੇ ਆ ਉਹ ਮਿਲਣਗੇ ਆਪਾਂ ਨੂੰ ਟੋਟਲ, ਇੱਕ ਫੁੱਲ ਤੋਂ ਲੈ ਕੇ ਫੁੱਲ, ਫਲ, ਛਾਂ ਵਾਲੇ ਦਰਖਤ ਸਭ ਮਿਲਣਗੇ। ਸਾਰੇ ਦਰਖਤ ਅਵੇਲੇਬਲ ਹੈ ਤੇ ਆਪਣੇ ਏਰੀਏ ਦੀ ਜਿਹੜੀ ਸਭ ਤੋਂ ਵੱਡੀ ਮੰਨੀ ਪਰਮੰਨੀ ਗਈ ਨਰਸਰੀ ਹੈਗੀ। ਆ ਦੇਖੋ, ਆਰਡਰ ਵਾਸਤੇ ਵੀ ਬਾਹਰ ਵੀ ਭੇਜ ਰਹੇ ਹੈਗੇ ਇਹ। ਆਰਡਰ ਵਾਸਤੇ ਸਾਰੇ ਬੂਝੇ ਕੱਢੇ ਹੋਏ ਹੈਗੇ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ। ਇਹ ਲਗਭਗ ਇੱਥੋਂ ਲੈ ਕੇ 200 ਮੀਟਰ ਅੱਗੇ ਤੱਕ ਨਰਸਰੀ ਫੈਲੀ ਹੋਈ ਹੈਗੀ। ਦੇਖੋ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ। ਆਹ ਦੇਖ, ਆੜੂਆਂ ਦੇ ਬੂਝੇ ਜਿਹੜੇ ਐਡੇ ਐਡੇ ਬੂਝੇ, ਜਿਹੜੇ ਫਲ ਦੇਣ ਵਾਸਤੇ ਬਿਲਕੁਲ ਤਿਆਰ ਹੈਗੇ, ਬਿਲਕੁਲ ਤਿਆਰ ਹੈ। ਬਾਕੀ ਪਨੀਰੀ, ਹਰ ਤਰ੍ਹਾਂ ਦੀ ਪਨੀਰੀ, ਮਿੱਠੀ ਮਿਰਚ, ਕੌੜੀ ਮਿਰਚ, ਸਭ ਤਰ੍ਹਾਂ ਦੀ। ਆਹ ਦੇਖੋ, ਛਾਂ ਵਾਲੇ ਦਰਖਤ ਤੇ ਫਲਾਂ ਦੇ ਤਾਂ ਟੋਟਲੀ ਦਰਖਤ ਹੈਗੇ। ਟੋਟਲੀ ਜਿਹੜਾ ਤੁਸੀਂ ਮੂੰਹ ਚੋਂ ਕੱਢ ਦੋਗੇ ਉਹੀ ਆਪਾਂ ਨੂੰ ਪੌਦਾ ਮਿਲ ਜੂਗਾ। ਬਹੁਤ ਮੰਨੀ ਪਰਮੰਨੀ ਨਰਸਰੀ, ਬਹੁਤ ਮੰਨੀ ਪਰਮੰਨੀ। ਤੇ ਵੈਰਾਈਟੀਆਂ ਇਹਨਾਂ ਕੋਲੇ ਇਦਾਂ ਦੀਆਂ ਵੀ ਬਹੁਤ ਵਧੀਆ ਸਵਾਦਿਸ਼ਟ ਫਲ ਮਿਲੂਗਾ, ਬਹੁਤ ਵਧੀਆ, ਬਹੁਤ ਵਧੀਆ। ਆਪਾਂ ਗਿਆਨੀ ਮੋਹਨ ਸਿੰਘ ਜੀ ਨਾਲ ਵੀ ਗੱਲ ਕਰਾਂਗੇ, ਤਾਂ ਉਸ ਤੋਂ ਪਹਿਲਾਂ ਚੈੱਕ ਕਰੋ, ਇਹਨਾਂ ਦੀ ਕੁਆਲਿਟੀ ਵੀ ਬਹੁਤ ਚੰਗੀ ਹੈ। ਅਮਰੂਦ ਜਿਹੜਾ ਆਪਾਂ ਖਾਂਦੇ ਆ ਨਾ, ਲਾਲ ਅਮਰੂਦ ਦਾ ਸਪੈਸ਼ਲ ਲਾਲ ਅਮਰੂਦ ਮਿਲੂ ਤੁਹਾਨੂੰ।
ਦੇਖੋ ਬਾਈ ਉਧਰ ਬੂਝੇ ਤਿਆਰ ਵੀ ਕਰ ਰਹੇ ਹੈਗੇ ਨਾ। ਆਹ ਦੇਖੋ ਫੁੱਲ, ਫਲ, ਨਿੰਬੂ, ਨਿੰਬੂ ਵੀ ਲੱਗੇ ਹੋਏ ਹੈਗੇ, ਤਿਆਰ ਹੈ ਬੂਝੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਕਿਸ ਕਿਸ ਤਰ੍ਹਾਂ ਦੇ ਬੂਟੇ ਹੁੰਦੇ ਆਪਣੇ ਨਰਸਰੀ 'ਚ?
ਇਹ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਜੀ, ਵੱਡੇ ਛੋਟੇ ਬੂਟੇ ਆਪਣੇ ਕੋਲ।
ਤੇ ਠੀਕ ਹੈ, ਫਲਾਂ ਦੇ ਵੀ, ਫੁੱਲਾਂ ਦੇ ਵੀ, ਫੁੱਲ ਸਾਰੇ ਤਰ੍ਹਾਂ ਦੇ ਹਨਾ।
ਹਾਂ, ਫਲਾਂ ਦੇ ਤੇ ਆ ਪਾਮ ਪੂਮ ਸਾਰੇ ਹੀ, ਮਤਲਬ ਵੈਰਾਈਟੀ ਵੱਡੀ ਛੋਟੀ ਆ। ਵੀ ਕਿਸੇ ਨੇ ਵੀ ਪਾਲਣਾ ਛੋਟਾ ਲੈ ਜਾਓ, ਜੇ ਪਲਿਆ ਪਲਾਇਆ ਲੈ ਕੇ ਜਾਣਾ ਵੱਡਾ ਲੈ ਜਾਓ, ਇਸ ਤਰ੍ਹਾਂ।
ਠੀਕ ਹੈ, ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ
ਮਤਲਬ ਜਿਹੜਾ ਪਹਿਲਾਂ ਵੀ ਆਪਾਂ ਬੂਝਾ ਲੈ ਕੇ ਗਏ ਆ ਤੁਹਾਡੇ ਤੋਂ, ਅਮਰੂਦ ਦਾ ਬੂਝਾ, ਉਹ ਬਿਲਕੁਲ ਲਾਲ ਅਮਰੂਦ ਹੀ ਲੱਗਦੇ ਹੈਗੇ ਉਹਨੂੰ।
ਹਾਂ, ਉਹ ਥਾਈਲੈਂਡ ਦਾ ਅਮਰੂਦ ਆ, ਪਾਲੀਮਾਨ ਕਹਿ ਦਿੰਦੇ ਨੇ ਅਮਰੂਦ ਨੂੰ।
ਠੀਕ ਹੈ, ਠੀਕ ਹੈ।
ਹਾਂ, ਉਹ ਵੀ ਦੋ, ਹਾਂ ਚਾਰ ਪੰਜ, ਹਾਂ ਚਾਰ ਪੰਜ ਵੈਰਾਈਟੀਆਂ ਅਮਰੂਦ ਦੀਆਂ ਨੇ।
ਇਹਨਾਂ ਦੇ ਅਲੱਗ-ਅਲੱਗ ਕਿਸਮਾਂ, ਹੁਣ ਤਾਂ ਕਿਸਮਾਂ 'ਚ ਸੁਧਾਰ ਬਹੁਤ ਹੋ ਗਿਆ ਜੀ, ਹਨਾ। ਹਾਂਜੀ,
ਅੰਬ ਨੇ ਬਹੁਤ ਤਰ੍ਹਾਂ ਦੇ, ਵੱਡੇ ਤੋਂ ਵੱਡਾ ਅੰਬ ਇੱਧਰ ਪਏ ਨੇ ਸਾਰੇ ਵੀ, ਹਰੇਕ ਤਰ੍ਹਾਂ ਦਾ ਬੂਟਾ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ।
ਠੀਕ ਹੈ ਜੀ। ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਬੂਝਾ, ਫਲ ਤਿਆਰ ਵੀ ਮਿਲੂਗਾ ਤੁਹਾਨੂੰ ਵੀ ਤਿਆਰ ਫਲ।
ਹਾਂ ਹਾਂ, ਆਹ ਪਿਆ ਆਪਣਾ ਲਾ, ਹਾਂ
ਆਹ ਦੇਖੋ, ਆਹ ਦੇਖੋ ਐਡਾ ਵੱਡਾ ਬੂਝਾ,
ਚੌਸਾ ਅੰਬ ਆ, ਚੌਸਾ।
ਚੌਸਾ ਅੰਬ ਕਹਿੰਦੇ ਇਹਨੂੰ ਹਨਾ ਬਾਬਾ ਜੀ, ਚੌਸਾ ਅੰਬ।
ਹਾਂ, ਚੌਸਾ ਅੰਬ ਹੈ। ਇੱਧਰ ਆਪਣੇ ਵੀ ਲਾਏ ਹੋਏ ਨੇ ਆਹ ਚੀਕੂ।
ਆਹ ਦੇਖੋ ਚੀਕੂ, ਜਮਾਂ ਬੂਝਾ ਤਿਆਰ ਹੀ ਹੈ ਤਾਂ ਇਹ ਬਾਬਾ ਜੀ, ਇਹ ਤਾਂ ਲੱਗਿਆ ਹੋਇਆ ਹਨਾ।
ਇਹ ਤਾਂ ਊਂ ਲਾਇਆ ਹੋਇਆ ਦਿਖਾਉਣ ਵਾਸਤੇ ਜੀ।
ਹਾਂ, ਦਿਖਾਉਣ ਵਾਸਤੇ, ਠੀਕ ਹੈ।
ਆਹ ਖੰਜੂਰਾਂ ਆਪਣੇ ਕੋਲ ਓਰੀਜਨਲ, ਐਡੀ ਐਡੀਆਂ ਫਲ ਚੱਕੀ ਜਾਂਦੀਆਂ ਇਹ ਖੰਜੂਰਾਂ।
ਆਹ ਖਜੂਰ,
ਉਹ ਉਹਦੇ ਫਲ ਚੱਕੀ ਖੜੀ ਜੜ 'ਚ।
ਠੀਕ ਹੈ, ਠੀਕ ਹੈ।
ਹਾਂ
ਆਹ ਖਜੂਰ ਜੀ ਫਲ ਦੇਣ ਤਿਆਰ ਹੈ, ਫਲ ਦੇਣ ਨੂੰ,
ਹਾਂ, ਇਹ ਓਰੀਜਨਲ ਖੰਜੂਰਾਂ ਨੇ।
ਓਰੀਜਨਲ ਖਜੂਰ। ਤੇ ਆਹ ਬਾਬਾ ਜੀ ਕਾਹਦੇ ਬੂਝੇ ਹੈਗੇ? ਆਹ ਇੱਧਰ
ਇਹ ਕੰਗੀ ਪਾਮ ਆ ਗਏ ਜੀ ਆਹ।
ਕੰਗੀ ਪਾਮ,
ਹਾਂ, ਇਹ ਆ ਗਿਆ ਆਪਣਾ ਕੋਲੇ, ਉਹ ਵੱਡੇ ਤੋਂ ਵੱਡੇ ਦੇਖ ਨਿੰਬੂ ਪਏ ਨੇ।
ਉਹ ਨਿੰਬੂ, ਉਹ ਦੇਖੋ ਬਹੁਤ।
ਹਾਂ, ਇਹ ਲੀਚੀ ਆ ਗਈ, ਆਹ ਫਲ ਨਾਲ ਭਰੀ ਭਰੀ ਪਈ ਆ ਫਲ ਨਾਲ।
ਆਹ ਲੀਚੀ ਆ ਗਈ, ਫਲ ਨਾਲ ਰੱਟੀ ਪਈ ਆ, ਦੇਖੋ ਬੂਰ ਦੇਖੋ, ਬਹੁਤ ਸ਼ਾਨਦਾਰ ਜੀ ਕੰਮ ਇਸ ਜੀ ਲੱਗਦਾ ਹੈਗਾ ਨਰਸਰੀ ਚ ਆ ਕੇ ਜਮਾਂ।
ਆਹ ਦੇਖ ਖਜੂਰਾਂ ਲੱਗੀ ਜਾਂਦੀਆਂ,
ਆਹ ਦੇਖੋ ਖਜੂਰ, ਖਜੂਰ ਦਾ ਪੌਦਾ, ਆਹ ਦੇਖੋ ਖਜੂਰ, ਆਹ ਦੇਖੋ, ਆਹ ਖਜੂਰ ਦਾ ਫਲ ਤਿਆਰ ਹੈ ਇਹ ਲੱਗਣ ਵਾਸਤੇ।
ਆਹ ਛੋਟੇ ਛੋਟੇ ਨੇ ਖਜੂਰਾਂ ਲੱਗੀ ਜਾਂਦੀਆਂ। ਹਾਂ, ਛੋਟੇ ਛੋਟੇ ਫਲ ਚੱਕ ਲੈਂਦੀ ਹੈ ਵੀ, ਵਧੀਆ ਚੀਜ਼ ਆ।
ਅੱਛਾ ਬਾਬਾ ਜੀ, ਰੇਟ ਰੂਟ ਦਾ ਕਿਵੇਂ, ਕਿੰਨਾ ਕਿਵੇਂ?
ਵੱਡੇ ਛੋਟੇ ਦਾ ਹੀ ਰੇਟ ਹੈ ਜੀ।
ਅੱਛਾ, ਵੱਡੇ ਬੂਝੇ ਦਾ ਵੱਧ ਰੇਟ ਹੈ ਤੇ ਛੋਟੇ ਦਾ ਘੱਟ ਰੇਟ ਹੈ।
ਹਾਂਜੀ ਹਾਂਜੀ, ਜਿਵੇਂ ਆਹ ਦੇਸੀ ਖਜੂਰ ਐਡੀ ਵੱਡੀ ਹੋ ਗਈ, ਇਹਨੇ ਫਲ ਚੱਕਿਆ ਨਹੀਂ।
ਠੀਕ ਹੈ ਜੀ। ਆਹ ਦੇਸੀ ਖਜੂਰ ਹੈ ਜਿਹੜੇ ਫਲ ਚੱਕਿਆ ਨਹੀਂ, ਐਡਾ ਬੂਝਾ ਹੈਗਾ ਇਹ।
ਹਾਂ, ਇਹਨੇ ਫਲ ਚੱਕਿਆ ਨਹੀਂ ਇਹਦੇ।
ਉਹ ਆ ਜਿਹੜੀ ਓਰੀਜਨਲ ਖਜੂਰ ਹੈ। ਤੇ
ਆਹ ਅੰਬ ਹੀ ਅੰਬ ਪਿਆ ਇੱਧਰ।
ਆਹ ਅੰਬ ਹੀ ਅੰਬ ਜੀ। ਅੱਛਾ, ਉਹ ਇਹ ਕਿਹੜਾ ਅੰਬ ਹੈ ਜੀ? ਕੀ ਕੀ ਕਲਕੱਤੇ ਦੀ ਵੈਰਾਈਟੀ ਹੈ ਇਹ, ਅਮਰਪਾਲੀ, ਚੌਸਾ, ਲਾਂਗੜਾ।
ਇਹ ਕਲਕੱਤੇ ਵਾਲੀ ਵੈਰਾਈਟੀ ਹੈ ਜੀ, ਵਧੀਆ। ਤੇ ਅਮਰਪਾਲੀ ਚੌਸਾ, ਲਾਂਗੜਾ। ਹਾਂ, ਛੋਟੇ ਛੋਟੇ ਨੂੰ ਫਲ ਲੱਗੀ ਜਾਂਦਾ।
ਆਹ ਦੇਖੋ, ਆਹ ਬੂਝੇ ਨੂੰ ਆਹ ਦੇਖੋ ਫਲ ਲੱਗਿਆ ਹੋਇਆ।
ਹਾਂ ਵੀ ਛੋਟੇ ਛੋਟੇ ਨੂੰ ਫਲ ਚੱਕੀ ਜਾਂਦਾ। ਹਾਂ ਦੇ
ਬਿਲਕੁਲ ਹਰੀ ਭਰੀ ਨਰਸਰੀ ਆ, ਕੋਈ ਵੀ ਬੂਝਾ ਤੁਹਾਨੂੰ ਮੱਚਿਆ ਨਹੀਂ ਦਿਸੂਗਾ ਇੱਥੇ।
ਆਹ ਦੇਖ ਫਲ, ਛੋਟੇ ਛੋਟੇ ਬੂਟਿਆਂ ਨੂੰ ਫਲ ਲੱਗਿਆ ਹੋਇਆ।
ਬਹੁਤ ਸ਼ਾਨਦਾਰ ਬਾਬਾ ਜੀ, ਇੱਕ ਬੂਝਾ ਕੱਢ ਦਿਓ ਇੱਥੋਂ ਵਧੀਆ ਜਿਹਾ ਆਪਣੇ ਵਾਸਤੇ।
ਆਹ ਕੱਢ ਦਿੰਨੇ ਜੀ।
ਹਾਂ, ਉਹ ਦੇਖੋ ਬਹੁਤ ਏਰੀਏ 'ਚ ਫੈਲੀ ਹੋਈ ਹੈ ਨਰਸਰੀ ਬਈ।
ਤੇ ਆ ਜਾਓ।
ਜਿਹੜੇ ਆਪਣੇ ਪਿੰਡਾਂ 'ਚ ਲੈ ਕੇ ਜਾਂਦੇ ਹੁੰਦੇ ਨਾ ਸਾਈਕਲਾਂ ਸੂਕਲਾਂ ਤੇ, ਮੰਨ ਕੇ ਚਲੋ ਬੂਝੇ, ਉਹਨਾਂ ਦੀ ਕੋਈ ਉਹ ਨਹੀਂ ਹੁੰਦੀ ਗੀ ਵੈਰਾਈਟੀ, ਇੱਥੋਂ ਚੱਕ ਕੇ ਲੈ ਜਾਂਦੇ ਜਿਹੜੇ ਆਸੇ ਪਾਸਿਓਂ।
ਆ ਪਿਆ, ਆ ਪਿਆ ਵੱਡਾ ਅੰਬ, ਵੱਡੀ
ਆ ਇਹਨਾਂ ਕੋਲੇ ਵੈਰਾਈਟੀ ਆ ਪੂਰੀ। ਆਹ ਵੱਡਾ ਅੰਬ ਹੈਗਾ।
ਵੱਡੀ ਇਲਾਇਚੀ ਆ ਗਈ। ਆਹ ਉਦੋਂ ਵੱਡਾ ਅੰਬ ਆ ਗਿਆ।
ਅੱਛਾ, ਉਹ ਦੇਖੋ, ਉਹ ਤਾਂ ਪੂਰੇ ਦਰਖਤ ਹੀ ਬਣੇ ਪਏ ਐ।
ਹਾਂ, ਆਹ ਵੱਡੇ ਵੱਡੇ ਅੰਬ ਆ ਗਏ ਜੀ।
ਪੂਰੇ ਦਰਖਤ ਹੀ ਬਣੇ ਪਏ ਆ ਤਾਂ।
ਹਾਂ, ਵੱਡੇ ਅੰਬ ਆ ਗਿਆ ਸਾਰਾ।
ਆ ਬਾਬਾ ਜੀ ਕਾਹਦੇ ਆਹ?
ਇਹ 12 ਮਾਸੀ ਅੰਬ ਆ ਗਿਆ।
ਅੱਛਾ, ਇਹ 12 ਮਾਸੀ ਆ।
12 ਮਾਸੀ, 12 ਮਹੀਨੇ 30 ਦਿਨ ਅੰਬ ਲੱਗਦਾ ਜਿਹੜਾ।
ਅੱਛਾ, ਮਿੱਠਾ ਹੁੰਦਾ ਹੈਗਾ ਇਹ ਕਿ ਦੂਜਾ?
ਹਾਂ, ਆਹ ਦੇਖ ਵੱਡੇ ਅੰਬ ਆ ਗਏ, ਇਹ ਵੀ ਫਲ ਚੱਕੀ ਜਾਂਦੇ ਨੇ ਸਾਰੇ।
ਹਾਂ, ਵੱਡੇ ਬਿਲਕੁਲ ਜਮਾ ਤਿਆਰ ਹੈ ਇਹ ਬੂਝੇ।
ਹਾਂ, ਇਹ ਵੱਡੇ ਥੈਲਿਆਂ 'ਚ ਆ ਗਏ। ਇੱਧਰ ਕਿੰਨੂ ਪਿਆ ਸਾਰਾ।
ਆਹ ਸਾਰਾ ਕਿੰਨੂ।
ਹਾਂ, ਇਹ ਵੀ ਫਲ ਚੱਕੀ ਜਾਂਦਾ ਜੀ।
ਅੱਛਾ ਬਾਬਾ ਜੀ, ਕਿੰਨੂ ਦੀ ਵੈਰਾਈਟੀ 'ਚ ਵੀ ਸੁਧਾਰ ਹੋਇਆ ਜੀ ਕੁਛ ਪਹਿਲਾਂ?
ਹਾਂ, ਵਧੀਆ ਵੈਰਾਈਟੀਆਂ ਕਿੰਨੂ ਦੀਆਂ ਵੀ ਸਿਰੇ ਦੀਆਂ।
ਪਹਿਲਾਂ ਇੱਕ ਲੱਗਿਆ ਹੋਇਆ ਬੂਝਾ ਸਾਡੇ ਆਪਣੇ ਉੱਥੇ ਤੇ ਬਿੱਲ ਬਹੁਤ ਮਿੱਠਾ, ਤੇ ਬੀ ਉਹਦੇ ਬਿਲਕੁਲ ਨਾ ਮਾਤਰ ਸੀਗੇ ਉਹਦੇ 'ਚ।
ਹਾਂ, ਬਸ ਇਹ ਥੋੜਾ ਥੋੜਾ ਵੀ ਆਉਣ ਲੱਗ ਗਿਆ ਬੂਟਿਆਂ ਦੇ, ਆ ਭਰਮੇ ਬੂਟੇ।
ਹਾਂ, ਉਹ ਦੇਖੋ ਨਿੰਬੂ, ਬੱਲੇ ਬੱਲੇ।
ਉਹ ਨਰੰਗੀ ਆ ਗਈ, ਨਰੰਗੀ ਆ ਗਈ, ਭਰੀ ਪਈ ਆ।
ਹਾਂਜੀ। ਉਹ ਨਰੰਗੀ, ਉਹ ਦੇਖੋ ਨਰੰਗੀ ਭਰੀ ਪਈ ਆ ਫਲ ਨਾਲ, ਬਹੁਤ ਸ਼ਾਨਦਾਰ।
ਆਹ ਦੇਖ ਆਪਣੇ
ਤੇ ਬੂਝੇ ਉਹ ਲਿਫਾਫਿਆਂ 'ਚ ਲੱਗੇ ਹੋਏ ਆ।
ਹਾਂ, ਐਡਾ ਵੱਡਾ ਬੂਟਾ ਆ ਵੱਡੇ ਥੈਲੇ 'ਚ, ਹਾਂ, ਕੜਿਆਂ ਤੇ ਤਿਆਰ ਹੈ।
ਆਹ ਦੇਖੋ ਵੱਡੇ ਥੈਲੇ 'ਚ, ਜਿਵੇਂ ਮਰਜ਼ੀ ਲਿਜਾ ਸਕਦੇ ਹੋ ਤੁਸੀਂ।
ਹਾਂ, ਐਡਾ ਵੱਡਾ ਬੂਟਾ ਵਧੀਆ ਕੱਢ ਕੇ ਦੇਵਾਂ, 1200 ਰੁਪਏ ਦਾ ਹੀ ਆ।
ਹਾਂ, 1200 ਰੁਪਏ ਦਾ ਬੂਝਾ, ਸ਼ਾਨਦਾਰ।
ਹਾਂ, ਆਹ ਮੋਟੀ ਗੱਠ ਥੱਲਿਓਂ।
ਇਹ ਤਾਂ ਤਿਆਰ ਹੈ ਜਮਾਂ।
ਹਾਂ, ਆਹ ਦੇ ਗੱਠ ਕੜਿਆਂ ਤੇ ਚਾਲੂ ਆ, ਪੂਰੀ ਪੂਰੀ ਗੰਢਾਂ ਬਣੀਆਂ ਹੋਈਆਂ।
ਅੱਛਾ, ਇਹ ਜਮਾਂ ਸ਼ੋਅ ਵਾਸਤੇ ਬਹੁਤ ਵਧੀਆ ਹੈ ਨਾ ਜੀ।
ਹਾਂ ਹਾਂ, ਇੱਥੇ ਤਿਆਰ ਹੋਇਆ, ਇਹਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਪੈਣ ਗਾਹਾਂ ਤੇ।
ਆਹ ਤਾਂ ਜਮਾਂ ਗੱਲ ਬਣੀ ਪਈ ਹੈ, ਜੀ ਲੱਗਦਾ ਵੀ ਇੱਥੇ ਤਾਂ। ਬਹੁਤ ਸ਼ਾਨਦਾਰ ਬਈ, ਸ਼ਾਨਦਾਰ।
ਇਹ ਮਸਮੀਆਂ ਆ ਗਈਆਂ,
ਅੱਛਾ, ਆ ਬਾਬਾ ਜੀ, ਆਹ ਉਹ ਜਿਹੜਾ ਆਪਣਾ ਅਮਰੂਦ ਆ, ਉਹ ਕਾਲਾ ਜਿਹਾ ਅਮਰੂਦ, ਹੋਰ ਵੈਰਾਈਟੀ ਹੈ ਕੋਈ?
ਇਹ ਅਮਰੂਦ ਆ ਗਿਆ ਜੀ। ਹਾਂ, ਇਹ ਗਾਹਾਂ ਮੂਹਰੇ ਤਿਆਰ ਕਰਨ ਵਾਸਤੇ ਨਾ ਅਮਰੂਦ ਲਿਆਂਦੇ ਨੇ, ਇਹਨਾਂ ਨੂੰ ਥੱਲੇ ਲਾਵਾਂਗੇ ਮੂਹਰੇ, ਫਿਰ ਇਹਨਾਂ ਬੂਟੇ ਤਿਆਰ ਕਰਿਆ ਕਰਾਂਗੇ।
ਹੂੰ ਹੂੰ ਅੱਛਾ, ਉਹ ਬਰੀਡ ਤਿਆਰ ਕਰੋਗੇ ਕਹਿਣ ਦਾ ਭਾਵ ਤੁਸੀਂ, ਹਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਹੋਰ ਬੂਝਾ ਕੋਈ ਵੀ ਦੋਨਾਂ ਤੋਂ ਹੋਰ ਤਿਆਰ ਹੋ ਜਾਊਗਾ।
ਉਹ ਤੋੜ, ਹਾਂ, ਖਾਣੀ ਤਾਂ ਤੋੜ ਲਿਆ।
ਹਾਂ, ਆਪਾਂ ਖਾ ਕੇ ਦੇਖਦੇ ਹਾਂ।
ਹਾਂ ਹਾਂ, ਬਹੁਤ ਇਹ, ਹਾਂ, ਇਹ ਸਿੱਧੀ ਖਾਧੀ ਜਾਂਦੀ ਹੈ ਤੇ ਹਾਜ਼ਮਾ ਹੁਜ਼ਮਾ ਵਧੀਆ ਕਰਦੀ ਆ।
ਨਰੰਗੀ ਕਹਿੰਦੇ ਇਹਨੂੰ, ਨਰੰਗੀ। ਆਹ ਦੇਖੋ ਵੀ ਫਲ। ਅੱਛਾ, ਇਹ ਤੁਸੀਂ ਦਿਖਾਉਣ ਵਾਸਤੇ ਲਾਏ ਹੋਏ ਆ ਬੂਟੇ।
ਹਾਂਜੀ ਹਾਂਜੀ। ਤੇ ਮੈਂ ਤਾਂ ਇਹਨਾਂ ਤੋਂ ਬੂਟੇ ਤਿਆਰ ਕਰ, ਹਾਂ, ਇਹਨਾਂ ਤੋਂ ਬੂਟੇ ਤਿਆਰ ਕਰਦੇ ਹੁੰਦੇ ਆ।
ਆਹ ਦੇਖੋ ਵੀ ਕਿੰਨੂ ਵਾਂਗੂ, ਕਿੰਨੂ ਵਾਂਗੂ ਆ ਇਹ, ਕਿੰਨੂ ਵਾਂਗੂ ਆ ਮੰਨ ਲਓ।
ਹਾਂ, ਇਹ ਤੋਂ ਬੂਟਾ ਤਿਆਰ ਕਰਦੇ ਨੇ। ਇਹ ਤਾਂ ਹੁਣ ਮੂਹਰੇ ਬੂਟੇ ਤਿਆਰ ਕਰਾਂਗੇ। ਇਹ ਸਿੱਧਾ ਹੀ ਸਿੱਧਾ ਹੀ ਖਾਧਾ ਜਾਂਦਾ
ਠੀਕ ਹੈ। ਆਹ ਦੇਖੋ ਲੈ ਵੀ, ਆਹਾ ਹਾ ਹਾ, ਕਿਆ ਬਾਤ ਆ ਵੀ।
ਇਹ ਨਾ। ਆਹ ਦੇਖੋ ਮੇਰੇ ਵੀ
ਆਹ ਤਾਂ ਜਮਾ।
ਇਹ ਐਂ ਛਿੱਲਣ ਦੀ ਲੋੜ ਨਹੀਂ ਇਹਨੂੰ, ਐਂ ਹਾਂ ਨਾ, ਐਂ ਖਾਓ ਇਹਨੂੰ, ਦੇਖੋ ਆ ਜਿਵੇਂ ਮੇਰੇ ਸਾਈਡ ਤੇ ਐਂ ਖਾ।
ਅੱਛਾ, ਛਿੱਲਣ ਦੀ ਲੋੜ ਨਹੀਂ। ਬਿਲਕੁਲ। ਹਾਂ ਹਾਂ ਹਾਂ, ਲੈ ਵੀ ਇਹ ਤਾਂ ਜਮਾ ਸ਼ਾਨਦਾਰ ਕੰਮ ਹੈ ਯਾਰ।
ਹੈਂ,
ਹਾਂ, ਮਸੰਮੀ ਲੱਗੀ ਜਾਂਦੀ, ਮਸੰਮੀ।
ਆਹ ਦੇਖੋ ਲੈ।
ਆਹ ਮਸੰਮੀ ਫਲ ਚੱਕੀ ਖੜੀ ਆ।
ਕਿਆ ਬਾਤ ਆ ਬਈ। ਆਹ ਦੇਖੋ, ਹਜ਼ਾਰਾਂ ਹੀ ਇਹੋ ਜਿਹੇ ਆਪਾਂ ਨੂੰ ਬੂਝੇ ਘਰੇ ਲਾਉਣੇ ਚਾਹੀਦੇ ਆ ਬਈ, ਬਹੁਤ ਜ਼ਰੂਰੀ ਹੈ।
ਨਾ ਨਾਲ ਦੀ ਨਾਲ ਲੱਗੀ ਜਾਂਦੇ, ਚੱਲ ਹਾਂ ਲੰਘ ਚੱਲ।
ਔਰਗੈਨਿਕ, ਨਾਲੇ ਨਾ ਕੋਈ ਰੇਹ ਨਾ ਸਪਰੇਅ, ਬਿਲਕੁਲ ਔਰਗੈਨਿਕ ਚੀਜ਼ ਹੈ। ਰੇਹ ਰੂ ਤਾਂ ਨਹੀਂ ਪਾਉਂਦੇ ਬਾਬਾ ਆਪਾਂ?
ਤੋੜ ਦਿੰਦੇ ਬਾਹਰ ਸਾਰੇ।
ਰੇਹ ਰੂ ਤਾਂ ਨਹੀਂ ਪਾਉਂਦੇ ਆਪਾਂ?
ਨਹੀਂ, ਇਹ ਤਾਂ ਮਾੜਾ ਮੋਟਾ ਸਪਰੇਅ ਤਾਂ ਕਰਨੀ ਪੈਂਦੀ ਆ।
ਹਾਂ, ਸਪਰੇਅ ਸਪਰੂ ਤਾਂ ਸਿਉਂਕ ਸੂੰਕ ਵਾਲੀ ਮਾੜੀ ਮੋਟੀ ਕਰਨੀ ਪੈਂਦੀ ਹੈ ਖੈਰ। ਉਹ ਤਾਂ ਬੂਟੇ ਨੂੰ ਚਲਾਉਣ ਵਾਸਤੇ ਤਾਂ ਖੈਰ ਕਾਫੀ ਕੁਛ ਕਰਨਾ ਪੈਂਦਾ ਹੈਗਾ, ਹਨਾ।
ਹਾਂਜੀ, ਥੈਲੀ ਚ ਆ ਬੂਟਾ।
ਬਹੁਤ ਸ਼ਾਨਦਾਰ ਕੰਮ ਹੈ ਜੀ।
ਆਹ ਪਿੱਪਲ ਆ ਗਿਆ ਫੁੱਲਾਂ ਵਾਲਾ।
ਅੱਛਾ, ਇਹ ਪਿੱਪਲ ਇਹ ਛਾਂ ਵਾਸਤੇ ਬਹੁਤ ਤਿਆਰ।
ਫੁੱਲਾਂ ਵਾਲਾ ਪਿੱਪਲ, ਛਾਂ ਵੀ ਬਹੁਤ ਵਧੀਆ ਬਣਦੀ ਇਹਦੀ ਤੇ ਵੀ ਇਹਦੇ ਫੁੱਲ ਫੁੱਲ ਲੱਗਦੇ ਆ ਜੀ।
ਹਾਂ, ਠੀਕ ਹੈ, ਠੀਕ ਹੈ। ਆਹ ਦੇਖ, ਆਹ ਦੇਖੋ ਵੀ ਛਾਂ ਵਾਸਤੇ ਜੇ ਕਿਸੇ ਨੇ ਲਾਉਣਾ ਤਾਂ ਬੂਟਾ ਬਹੁਤ ਸ਼ਾਨਦਾਰ ਚੀਜ਼ ਹੈ।
ਆਹ ਵੀ ਛੋਟਾ ਤੋਂ ਛੋਟਾ ਮਿਲ ਜਾਂਦਾ ਬੂਟਾ। ਆਹ ਪਏ ਨੇ ਛੋਟੇ।
ਹਰ ਟਾਈਪ ਦੀ ਵੈਰਾਈਟੀ ਮਿਲੂਗੀ ਇੱਥੇ, ਹਰ ਟਾਈਪ ਦੀ। ਪੰਜਾਬ ਦੀ ਮੈਨੂੰ ਲੱਗਦਾ ਮੰਨੀ ਪਰਮੰਨੀ ਨਰਸਰੀ ਹੈ ਜੀ। ਜਿਹੜੇ ਵੀ ਕਿਸੇ ਨੂੰ ਪੁੱਛ ਲਓਗੇ ਨਾ ਤੁਸੀਂ ਵੀ ਬੂਟਾ ਕਿੱਥੋਂ ਲਿਆਂਦਾ, ਰੱਲਾ ਏ। ਬਾਹਰੋਂ ਵੀ ਆਪਣਾ ਬੂਝੇ ਸਾਰੇ ਸਟੇਟਾਂ 'ਚੋਂ ਆਉਂਦੇ ਜੀ ਆਪਣੇ ਕੋਲ ਬਾਬਾ ਜੀ।
ਹਾਂਜੀ ਹਾਂਜੀ, ਸਾਰੇ ਆਉਂਦੇ।
ਆਂਧਰਾ ਤੋਂ, ਤਾਮਿਲਨਾਡੂ ਤੋਂ, ਜਿੱਥੋਂ ਦੀ ਵੀ ਇਹਨਾਂ ਨੂੰ ਚੰਗੀ ਲੱਗਦੀ ਹੈ ਬਰੀਡ, ਸਾਰੀ ਲੈ ਆਉਂਦੇ ਹੈਗੇ।
ਹਾਂ ਹਾਂ, ਚੀਕੂ ਲੱਗੇ ਪਏ ਵੱਡੇ ਥੈਲਿਆਂ 'ਚ।
ਆਹ ਦੇਖੋ ਕਿ ਆਪਣਾ ਚੀਕੂ, ਆਹ ਦੇਖੋ ਲੈ ਵੀ ਥੈਲੀ 'ਚ ਬੂਟਾ ਲੱਗਿਆ ਤੇ ਚੀਕੂ ਤਿਆਰ ਹੈ। ਆਹ ਦੇਖੋ, ਆਪਾਂ ਲਿਜਾ ਸਕਦੇ ਹਾਂ ਚੱਕ ਕੇ ਨਾਰਮਲੀ ਗੱਡੀ ਤੇ, ਆਰਾਮ ਨਾਲ ਲਿਜਾ ਸਕਦੇ ਹਾਂ।
ਆਹ ਵੱਡੇ ਵੱਡੇ ਚੀਕੂ ਪਏ।
ਆਹ ਦੇਖੋ ਚੀਕੂ ਵੀ ਕਿੰਨੇ ਤਰੀਕੇ ਨਾਲ ਪੈਕ ਕੀਤਾ ਹੋਇਆ ਇਹ ਬਿਲਕੁਲ। ਤੇ ਨਾਲ ਨਾਲ ਆਪਾਂ ਨਾਰੰਗੀ ਖਾਈ ਜਾਂਦੇ ਹੈਗੇ।
ਤੇ ਅੰਬ ਦਾ ਬੂਟਾ ਦੇਵਾਂ ਤੈਨੂੰ।
ਅੰਬ ਜੀ, ਆਹ ਦੇਖੋ ਬਈ ਸਾਰੀ ਬਰੀਡ ਤਿਆਰ ਹੈ। ਤੇ ਵਾਤਾਵਰਨ ਨੂੰ ਵੀ ਸਾਫ਼ ਰੱਖਣਾ ਆਪਣਾ ਜ਼ਰੂਰੀ ਹੁੰਦਾ ਜੀ। ਤੇ ਜ਼ਰੂਰ ਸਾਰੇ ਜਾਣੇ ਇਹੋ ਜਿਹੇ ਫਲਦਾਰ ਬੂਝੇ ਘਰੇ ਲਾ ਕੇ ਰੱਖੋ। ਆਹ ਦੇਖੋ ਕੀ ਚੀਕੂ, ਚੀਕੂ ਤਿਆਰ ਹੈ ਜੀ। ਤਾਂ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਸਾਰਿਆਂ ਦਾ। ਤੇ ਜੋ ਵੀ ਇਹਨਾਂ ਤੋਂ ਬੂਟਾ ਲਿਜਾਣਾ ਚਾਹੁੰਦਾ ਲਿਜਾ ਸਕਦੇ ਹੋ, ਨੰਬਰ ਆਪਾਂ ਇਹਨਾਂ ਦਾ ਪਾ ਦਿਆਂਗੇ। ਧੰਨਵਾਦ ਜੀ ਬਹੁਤ ਬਹੁਤ ਵੀਰਾਂ ਦਾ।